ਆਪਣੇ ਦਿਲ ਦੇ ਚਾਅ ਰੀਝਾਂ ਸਾਰੇ ਪੂਰੀਆਂ ਕਰ ਲੈਣ ਇਸ ਮੰਚ ਦੇ ਉੱਤੇ ਆ ਕੇ। ਤੇ ਪਰ ਵਿਨਰ ਕਹਿੰਦੇ ਹੁੰਦੇ ਇੱਕ ਹੀ ਹੁੰਦਾ ਆ, ਤੇ ਸਾਨੂੰ ਵੀ ਥੋੜਾ ਦੱਬ ਕੁੱਟ ਕੇ ਹੱਥ ਨੂੰ ਇੱਕ ਹੀ ਬੱਚੇ ਨੂੰ ਅਸੀਂ ਸਿਲੈਕਟ ਕੀਤਾ ਆ, ਜਿਹਨੇ ਦੋਨੋਂ ਰਾਊਂਡ ਸੀਗੇ, ਕੁਐਸਚਨਿੰਗ ਰਾਊਂਡ ਸੀ, ਵਾਕ ਵਾਲਾ ਸੀ ਜਾਂ ਆਪਣੇ ਬਾਰੇ ਕੁਝ ਦੱਸਣ ਵਾਲਾ ਰਾਊਂਡ ਸੀ, ਉਹ ਕਲੀਅਰ ਕੀਤੇ ਨੇ। ਉਹ ਸਿਰਫ ਇੱਕ ਹੀ ਲੜਕੀ ਸੀ ਤੇ ਉਹਦਾ ਨਾਮ ਹੈ Harsimran Kaur. ਹਾਂਜੀ, ਜ਼ੋਰਦਾਰ ਤਾੜੀਆਂ ਦੇ ਨਾਲ ਮੈਂ ਤੁਹਾਨੂੰ ਬੇਟਾ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਜਦੋਂ ਮੇਰੇ ਪੂਰੇ ਸਟਾਫ ਨੇ ਮੇਰਾ ਪੂਰਾ ਸਾਥ ਦਿੱਤਾ ਤੇ ਮੈਂ ਸਾਰਿਆਂ ਦਾ ਹੀ thanks ਕਰਦੀ ਹਾਂ, ਕਿਉਂਕਿ ਮੈਂ ਇੱਥੇ ਤਾਂ ਹੀ ਹਾਂ ਜੇਕਰ ਮੇਰਾ ਸਟਾਫ, ਮੇਰੇ ਸਾਰੇ ਮੈਨੇਜਮੈਂਟ ਦੇ ਮੈਂਬਰ, ਮੇਰੇ ਸਟੂਡੈਂਟਸ ਮੇਰਾ ਸਾਥ ਦਿੰਦੇ ਨੇ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਹੈਗਾ। ਇਹ ਸਾਰਿਆਂ ਦੀ।